ਜੁਝਾਰੂ ਲੋਕੋ, ਸਭ ਤੋਂ ਪਹਿਲਾਂ ਗੁਰੂ ਦੀ ਬਖਸ਼ੀ ਹੋਈ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਸ਼ੱਕ ਅੱਜ ਅਸੀਂ ਸ਼ਰਧਾਂਜਲੀ ਸਮਾਰੋਹ ਦੇ ਵਿੱਚ ਰਾਜਵੀਰ ਜੋ ਸਾਡੇ ਬੱਚੇ ਨੂੰ ਸ਼ਰਧਾਂਜਲੀ ਦੇ ਰਹੇ ਹਾਂ, ਪਰ ਇੱਕ ਗੱਲ ਮੈਂ ਜਿਹੜੀ ਇਸ ਸਟੇਜ ਤੋਂ ਜੀਰਾ ਇਲਾਕੇ ਦੇ ਲੋਕਾਂ ਨੂੰ ਦੇਣੀ ਚਾਹੁੰਦਾ। ਅਸੀਂ ਪੰਜਾਬ ਦੇ ਦੂਜੇ ਸਿਰੇ ਤੋਂ ਆਏ ਹਾਂ, ਅਧਿਆਪਕ, ਜ਼ਿਲ੍ਹਾ ਫਤਿਹਗੜ੍ਹ ਸਾਹਿਬ, ਜਿੱਥੇ ਜਾ ਕੇ ਪੰਜਾਬ ਮੁੱਕ ਜਾਂਦਾ ਹੈ। ਇਸ ਲਈ ਆਏ ਹਾਂ ਕਿ ਇਹਨਾਂ ਲੋਕਾਂ ਨੂੰ ਇਸ ਗੱਲ ਦੀ ਵਧਾਈ ਦੇਣੀ ਹੈ ਕਿ ਤੁਸੀਂ ਪੰਜਾਬ ਦੇ ਜੁਝਾਰੂ ਲੋਕਾਂ ਦੀ ਜਿਹੜੀ ਇੱਕ ਪਿਰਤ ਹੈ ਉਹਨੂੰ ਬਰਕਰਾਰ ਰੱਖਿਆ ਤੇ ਵਾਤਾਵਰਣ ਦੇ ਖਿਲਾਫ ਜਿਹੜੀ ਲੜਾਈ ਹੈ ਉਹ ਜੀਰੇ ਤੋਂ ਸ਼ੁਰੂ ਹੋਈ ਹੈ। ਤੇ ਇੱਕ ਦੋ ਗੱਲਾਂ ਤੁਹਾਡੇ ਧਿਆਨ 'ਚ ਲਿਆਉਣੀਆਂ ਨੇ ਕਿ ਲੜਾਈ ਸਰਕਾਰ ਦੇ ਖਿਲਾਫ ਉਹੀ ਜਿੱਤੀ ਜਾ ਸਕਦੀ ਹੈ ਜੇ ਜਿਹੜੇ ਲੋਕਾਂ ਦੇ ਵਿੱਚ ਲੰਬੀ ਲੜਾਈ ਦਾ ਜੇਰਾ ਹੋਵੇ। ਤੁਸੀਂ ਸੱਤ ਮਹੀਨੇ ਤੋਂ ਲੜਦੇ ਹੋ, ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਹੈ ਕਿ ਤੁਸੀਂ ਊਧਮ ਸਿੰਘ ਦੇ ਵਾਰਿਸ ਹੋ। ਮੈਂ ਇੱਕ ਵਾਰੀ ਦਿੱਲੀ ਮੋਰਚੇ ਦੇ ਵਿੱਚ ਸਟੇਜ ਤੇ ਕਿਹਾ ਸੀਗਾ, ਜਿਹੜਾ ਸਰਹੰਦ ਇੱਕ ਰੈਲੀ ਹੋਈ ਸੀ, ਕਿ ਊਧਮ ਸਿੰਘ ਦੇ ਵਾਰਿਸ ਇੱਕੀ ਸਾਲ ਸੀਨੇ 'ਚ ਅੱਗ ਬਲਦੀ ਰੱਖ ਸਕਦੇ ਆ, ਸਾਨੂੰ ਤਾਂ ਅਜੇ ਸੱਤ ਮਹੀਨੇ ਹੋਏ ਆ। ਇਹ ਸਰਕਾਰਾਂ ਕਿਹੜੇ ਸੋਚਦੇ ਜਾਂ ਅਕਾਲ ਚੈਨਲ ਬੰਦ ਕਰ ਲੈਣ ਜਾਂ ਕੁਝ ਹੋਰ ਕਰ ਲੈਣ, ਅਸੀਂ ਲੰਬੀ ਲੜਾਈ ਲੜਾਂਗੇ ਤੇ ਸਾਰੀਆਂ ਲੜਾਈਆਂ ਪੰਜਾਬ ਦੇ ਲੋਕਾਂ ਨੇ ਜਿੱਤੀਆਂ ਨੇ। ਇਹ ਸਾਡਾ ਇਤਿਹਾਸ ਹੈ, ਇਹ ਸਵਾਲ ਪੈਦਾ ਨਹੀਂ ਹੁੰਦਾ ਕਿ ਲੋਕ ਹਾਰ ਜਾਣਗੇ। ਦੂਜੀ ਗੱਲ, ਜਿਹੜਾ ਸਾਨੂੰ ਇਹ ਭੁਲੇਖਾ ਬਾਰ-ਬਾਰ ਗੱਲ ਆਉਂਦੀ ਹੈ ਕਿ ਪਝੱਤਰ ਸਾਲ ਹੋ ਗਏ ਸਾਨੂੰ ਆਜ਼ਾਦ ਹੋਇਆਂ ਨੂੰ, ਇੱਕ ਗੱਲ ਧਿਆਨ 'ਚ ਰੱਖੋ ਕਿ ਅਸੀਂ ਕੋਈ ਆਜ਼ਾਦ ਨਹੀਂ ਹੋਏ, ਸਿਰਫ ਤੇ ਸਿਰਫ ਰਾਜਕਰਤਾ ਲੋਕ ਬਦਲੇ ਨੇ, ਪਾਲਿਸੀਆਂ ਉਹੀ ਨੇ। ਤੇ ਦੂਜੀ ਗੱਲ ਇਹ ਯਾਦ ਰੱਖੋ ਕਿ ਜਿਹੜਾ ਸਰਮਾਏਦਾਰ ਹੈ ਉਹਦੀ ਕੋਈ ਪੋਲੀਟੀਕਲ ਪਾਰਟੀ ਨਹੀਂ ਹੁੰਦੀ। ਜੇ ਚਿੱਟੇ ਰਾਜ ਕਰਦੇ ਨੇ ਤਾਂ ਸਰਮਾਏਦਾਰੀ ਉਹਨਾਂ ਦੇ ਨਾਲ ਹੈ, ਜੇ ਨੀਲੇ ਰਾਜ ਕਰਦੇ ਨੇ ਤਾਂ ਸਰਮਾਏਦਾਰੀ ਉਹਨਾਂ ਦੇ ਨਾਲ ਹੈ। ਜੇ ਆ ਇੱਕ ਨਵਾਂ ਰੰਗ ਆਇਆ, ਜਿਹੜੇ ਕਹਿੰਦੇ ਅਸੀਂ ਆਮ ਲੋਕ ਹਾਂ, ਸਰਮਾਏਦਾਰੀ ਉਹਨਾਂ ਦੇ ਨਾਲ ਹੈ। ਸਰਮਾਏਦਾਰੀ ਦਾ ਇੱਕੋ ਇੱਕ ਧਰਮ ਹੈ, ਪ੍ਰੋਫਿਟ, ਨਫਾ ਕਮਾਉਣਾ। ਉਹਦੇ ਲਈ ਇੱਕੋ ਇੱਕ ਸੋਰਸ ਹੈ ਨਫਾ ਕਮਾਉਣ ਦਾ, ਪਹਿਲੇ ਨੰਬਰ ਤੇ ਲੋਕਾਂ ਦਾ ਸ਼ੋਸ਼ਣ ਕਰਨਾ, ਇਹਨਾਂ ਦੀ ਕਿਰਤ ਦਾ ਸ਼ੋਸ਼ਣ ਕਰਨਾ, ਇਹਨਾਂ ਦੇ ਹੱਕ ਦੱਬਣੇ, ਤੇ ਦੂਜੇ ਨੰਬਰ ਤੇ ਉਸ ਖਿੱਤੇ ਦੇ ਜਿੰਨੇ ਵੀ ਕੁਦਰਤੀ ਸਰੋਤ ਹੈ, ਭਾਵੇਂ ਉਹ ਰੇਤਾ ਹੋਵੇ ਭਾਵੇਂ ਉਹ ਪਾਣੀ ਹੋਵੇ, ਉਹਨਾਂ ਸਾਰਿਆਂ ਨੂੰ ਲੁੱਟਣਾ। ਤੇ ਇੱਥੇ ਦੀ ਸਰਮਾਏਦਾਰੀ ਲੁੱਟ ਰਹੀ ਹੈ। ਇਹ ਗੱਲ ਨੂੰ ਇੱਥੇ ਸਮਝੋ ਕਿ ਇਹ ਇਕੱਲੀ ਪੰਜਾਬ ਦੀ ਲੜਾਈ ਨਹੀਂ, ਇਹ ਭਾਰਤ ਦੀ ਵੀ ਲੜਾਈ ਹੈ, ਇਹ ਕਿਰਤੀ ਲੋਕਾਂ ਦੀ ਲੜਾਈ ਹੈ, ਇਹ ਸੰਸਾਰ ਭਰ ਦੇ ਕਿਰਤੀ ਲੋਕਾਂ ਦੀ ਲੜਾਈ ਹੈ। ਤੇ ਅਸੀਂ ਇਹ ਸ਼ੁਰੂ ਕੀਤੀ ਹੈ ਇੱਥੋਂ, ਤੇ ਜੀਰੇ ਦੇ ਲੋਕ ਵਧਾਈ ਦੇ ਪਾਤਰ ਹੈ ਤੇ ਇਹ ਲੜਾਈ ਲਗਭਗ ਜਿੱਤੀ ਗਈ। ਪਰ ਇੱਕ ਗੱਲ ਯਾਦ ਰੱਖੋ ਕਿ ਲੜਾਈ ਇਕੱਲੇ ਪ੍ਰਦੂਸ਼ਣ ਦੀ ਨਹੀਂ, ਲੜਾਈ ਤੁਹਾਡੇ ਪੈਰ ਪੈਰ ਤੇ ਖੜੀ ਆ, ਸਰਮਾਏਦਾਰੀ ਪੈਰ ਪੈਰ ਤੇ ਤੁਹਾਡਾ ਸ਼ੋਸ਼ਣ ਕਰ ਰਹੀ ਹੈ। ਇੰਨੇ ਜ਼ਿਆਦਾ ਗੁੰਝਲਦਾਰ ਮਸਲੇ ਨੇ, ਪੈਰ ਪੈਰ ਤੇ ਤੁਹਾਨੂੰ ਉਲਝਾਇਆ ਜਾ ਰਿਹਾ ਹੈ। ਇਦੋਂ ਵੀ ਵੱਡਾ ਪੋਲਿਊਸ਼ਨ ਉਹ ਹੈ ਜਿਹੜਾ ਗਲਤ ਪ੍ਰਚਾਰ ਕਰਕੇ ਸਾਡੇ ਦਿਮਾਗਾਂ ਦੇ ਵਿੱਚ ਕੂੜਾ ਭਰਿਆ ਜਾ ਰਿਹਾ ਹੈ। ਉਹਦੇ ਤੋਂ ਵੀ ਸੁਚੇਤ ਰਹਿਣ ਦੀ ਲੋੜ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।